ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਕਿ ਕਦੇ-ਕਦੇ ਜ਼ਿੰਦਗੀ 'ਚ ਅਜਿਹੀਆਂ ਮੁਸ਼ਕਲਾਂ ਆ ਜਾਂਦੀਆਂ ਨੇ, ਅਜਿਹੇ ਹਾਦਸੇ ਹੋ ਜਾਂਦੇ ਨੇ ਜੋ ਸਾਨੂੰ ਤੋੜ ਕੇ ਰੱਖ ਦਿੰਦੇ ਨੇ। ਅਸੀਂ ਜ਼ਿੰਦਗੀ ਤੋਂ ਹੀ ਹਾਰ ਜਾਂਦੇ ਹਾਂ ਤੇ ਦੁਖੀ ਹੋ ਜਾਂਦੇ ਹਾਂ। ਮੁਸ਼ਕਲਾਂ ਤਾਂ ਜ਼ਿੰਦਗੀ 'ਚ ਹਜ਼ਾਰਾਂ ਹੀ ਆਉਂਦੀਆਂ ਨੇ, ਪਰ ਉਹਨਾਂ 'ਚੋਂ ਨਿਕਲਣ ਦਾ ਕੋਈ ਰਸਤਾ ਹੀ ਨਜ਼ਰ ਨਹੀਂ ਆਉਂਦਾ। ਨਾ ਸਾਡੇ ਦਰਦ ਨੂੰ ਕੋਈ ਸਮਝ ਸਕਦਾ ਗਾ ਅਤੇ ਨਾ ਹੀ ਸਾਡੇ ਦੁੱਖ ਨੂੰ ਕੋਈ ਦੂਰ ਕਰ ਸਕਦਾ। ਅੱਜ ਕੱਲ੍ਹ ਲੋਕਾਂ ਤੋਂ ਦੂਰ ਰਹਿਣਾ ਹੀ ਚੰਗਾ ਏ, ਕਿਉਂਕਿ ਇਹ ਦੁਨੀਆ ਸੱਚ ਹੀ ਦੁਨੀਆ ਏ। ਕਦੇ-ਕਦੇ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਆ ਜਾਂਦੇ ਨੇ ਕਿ ਇੱਥੇ ਕੋਈ ਗੱਲ ਕਹੇ ਤਾਂ ਵੀ ਠੀਕ ਹੈ, ਜੇ ਗੱਲ ਨਾ ਕਰੇ ਤਾਂ ਵੀ ਠੀਕ ਹੈ। ਹਰ ਸਮਝੌਤੇ ਵਿੱਚ ਸਮਝਦਾਰ ਹੀ ਕਿਉਂ ਚੁਣਦਾ ਏ? ਇੱਕ ਵਾਰ ਉਹਦੇ ਦਿਲ ਦੇ ਅੰਦਰ ਝਾਕ ਕੇ ਤਾਂ ਦੇਖਿਓ ਕਿ ਉਹਦੇ ਅੰਦਰ ਤੋਂ ਉਹ ਕਿੰਨਾ ਟੁੱਟਿਆ ਹੋਇਆ ਹੈ। ਇਹ ਜ਼ਮਾਨਾ ਉੱਥੇ ਪਹੁੰਚ ਗਿਆ ਹੈ ਜਿੱਥੇ ਕੱਪੜੇ ਮਹਿੰਗੇ ਤੇ ਆਦਮੀ ਦੋ ਕੌੜੀ ਦਾ ਹੋ ਗਿਆ ਏ। ਯਾਦ ਰੱਖੋ, ਜੇ ਦੂਜਿਆਂ ਤੋਂ ਉਮੀਦ ਰੱਖੋਗੇ ਤਾਂ ਹਾਰ ਜਾਵੋਗੇ ਤੇ ਆਪਣੇ ਆਪ ਤੋਂ ਉਮੀਦ ਰੱਖੋ ਤਾਂ ਜਿੱਤ ਜਾਵੋਗੇ। ਲੋਕ ਤਾਂ ਤੁਹਾਡਾ ਨਾਮ ਤੱਕ ਭੁੱਲ ਜਾਂਦੇ ਨੇ ਜਦੋਂ ਉਹਨਾਂ ਦਾ ਤੁਹਾਡੇ ਨਾਲ ਮਤਲਬ ਨਿਕਲ ਜਾਂਦਾ। ਉਹਨਾਂ ਲੋਕਾਂ ਦੇ ਸਾਹਮਣੇ ਹਮੇਸ਼ਾ ਖੁਸ਼ ਰਹੋ ਜੋ ਤੁਹਾਨੂੰ ਪਸੰਦ ਨਹੀਂ ਕਰਦੇ, ਕਿਉਂਕਿ ਤੁਹਾਡੀ ਖੁਸ਼ੀ ਉਹਨਾਂ ਨੂੰ ਚੈਨ ਨਾਲ ਜਿਉਣ ਨਹੀਂ ਦੇਵੇਗੀ। ਜਦ ਕੋਈ ਤੁਹਾਡਾ ਵਿਸ਼ਵਾਸ ਤੋੜਦਾ ਹੈ ਤਾਂ ਉਸ ਦਾ ਵੀ ਧੰਨਵਾਦ ਕਰੋ, ਕਿਉਂਕਿ ਉਹ ਹੀ ਸਾਨੂੰ ਸਿਖਾਉਂਦਾ ਹੈ ਕਿ ਵਿਸ਼ਵਾਸ ਬਹੁਤ ਸੋਚ ਸਮਝ ਕੇ ਕਰੋ। ਬੁਰੇ ਟਾਈਮ 'ਤੇ ਜੋ ਵਿਅਕਤੀ ਤੁਹਾਡਾ ਸਾਥ ਛੱਡ ਦੇਵੇ ਤਾਂ ਮੰਨ ਲਿਓ ਕਿ ਉਹ ਤੁਹਾਡੇ ਨਾਲ ਕਦੇ ਹੈਗਾ ਹੀ ਨਹੀਂ ਸੀ। ਸਮਝਦਾਰ ਬੰਦਾ ਕਦੇ ਬਦਲੇ ਦੀ ਭਾਵਨਾ ਨਹੀਂ ਰੱਖਦਾ, ਕਿਉਂਕਿ ਉਹ ਜਾਣਦਾ ਹੈ ਕਿ ਪਰਮਾਤਮਾ ਸਹੀ ਕਰਮ ਸਹੀ ਟਾਈਮ 'ਤੇ ਸਭ ਦਾ ਹਿਸਾਬ ਕਰਦਾ ਹੈ। ਗਲਤ ਰਸਤੇ 'ਤੇ ਦੌੜਨ ਦੀ ਬਜਾਏ ਸਹੀ ਰਸਤੇ 'ਤੇ ਆਰਾਮ ਨਾਲ ਚੱਲੋ। ਕਿਸੇ ਤੋਂ ਜ਼ਿਆਦਾ ਨਾਰਾਜ਼ ਹੋਣ ਦੀ ਬਜਾਏ ਉਸ ਦੀ ਅਹਿਮੀਅਤ ਆਪਣੀ ਜ਼ਿੰਦਗੀ ਵਿੱਚ ਘੱਟ ਕਰ ਦਿਓ। ਜੋ ਵਿਅਕਤੀ ਤੁਹਾਡੇ ਦੁੱਖ ਵਿੱਚ ਆਪਣੀ ਖੁਸ਼ੀ ਭੁੱਲ ਜਾਵੇ, ਉਸ ਵਿਅਕਤੀ ਤੋਂ ਤੁਹਾਡਾ ਆਪਣਾ ਕੋਈ ਨਹੀਂ ਹੁੰਦਾ। ਯਾਦ ਰੱਖਿਓ, ਇੱਕ ਵਿਅਕਤੀ ਹੀ ਅਜਿਹਾ ਹੁੰਦਾ ਦੁੱਖ ਵੰਡਾਉਣ ਲਈ, ਨਹੀਂ ਤਾਂ ਦੁੱਖ ਵੰਡਣ ਲਈ ਮਹਿਫਲਾਂ ਵਿੱਚ ਹਮੇਸ਼ਾ ਤਮਾਸ਼ੇ ਹੀ ਹੁੰਦੇ ਨੇ। ਕਈ ਵਾਰ ਜਦੋਂ ਤੁਹਾਡੇ ਦੁੱਖ ਵੰਡਾਉਣ ਦੀ ਵਾਰੀ ਆਉਂਦੀ ਹੈ ਤਾਂ ਤੁਸੀਂ 50 ਲੋਕਾਂ ਕੋਲ ਜਾ ਕੇ ਆਪਣੇ ਦੁੱਖਾਂ ਨੂੰ ਦੱਸਦੇ ਹੋ ਕਿ ਮੇਰੇ ਨਾਲ ਇਹ ਹੋਇਆ, ਉਹ ਹੋਇਆ, ਤੇ ਲੋਕ ਫਿਰ ਤੁਹਾਡਾ ਮਜ਼ਾਕ ਉਡਾਉਂਦੇ ਨੇ। ਜੇਕਰ ਤੁਸੀਂ ਆਪਣੇ ਦੁੱਖਾਂ ਨੂੰ ਸੱਚੀ ਕਿਸੇ ਦੇ ਨਾਲ ਵੰਡਣਾ ਚਾਹੁੰਦੇ ਹੋ ਤਾਂ ਇੱਕ ਜਾਂ ਦੋ ਇਨਸਾਨ ਅਜਿਹੇ ਚੁਣੋ ਜੋ ਤੁਹਾਡੇ ਦਿਲ ਦੇ ਬਹੁਤ ਲਵੇ ਹੋਣ, ਜੋ ਤੁਹਾਡੀ ਗੱਲ ਨੂੰ ਸਮਝਦੇ ਹੋਣ ਤੇ ਤੁਹਾਡੀ ਇੱਜ਼ਤ ਕਰਦੇ ਹੋਣ। ਜਿੱਥੇ ਤੁਹਾਡੀ ਇੱਜ਼ਤ ਨਾ ਹੋਵੇ, ਉੱਥੇ ਕਦੇ ਜਾਣਾ ਨਹੀਂ। ਜੋ ਵਿਅਕਤੀ ਤੁਹਾਡਾ ਹਰ ਵਾਰ ਅਪਮਾਨ ਕਰੇ, ਉਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਬੁਲਾਉਣਾ ਨਹੀਂ। ਪਰ ਤੁਸੀਂ ਉਸ ਦਾ ਉਲਟ ਕਰਦੇ ਹੋ। ਜੋ ਵਿਅਕਤੀ ਤੁਹਾਡੀ ਬੇਇੱਜ਼ਤੀ ਕਰਦੇ ਨੇ, ਤੁਸੀਂ ਉਸ ਦੇ ਪਿੱਛੇ ਪਿੱਛੇ ਵਾਰ-ਵਾਰ ਜਾਂਦੇ ਹੋ ਤੇ ਉਹ ਤੁਹਾਡੀ ਕਦੇ ਕਦਰ ਨਹੀਂ ਕਰਦਾ। ਆਪਣੀ ਜ਼ਿੰਦਗੀ ਦੀ ਖੁਦ ਦੀ ਕੀਮਤ ਕਰੋ, ਆਪਣੇ ਆਪ ਦੀ ਕੀਮਤ ਨੂੰ ਸਮਝੋ। ਸਮਾਂ ਚੰਗੇ ਚੰਗੇ ਨੂੰ ਨੀਵਾਂ ਕਰ ਦਿੰਦਾ ਹੈ। ਸਮਾਂ ਸਭ ਦਾ ਆਉਂਦਾ ਹੈ। ਮਦਦ ਕਰਨ ਲਈ ਅਮੀਰ ਹੋਣਾ ਜ਼ਰੂਰੀ ਨਹੀਂ, ਮਦਦ ਕਰਨ ਦਾ ਇਰਾਦਾ ਹੋਣਾ ਚਾਹੀਦਾ ਹੈ। ਨਸੀਹਤ ਚੰਗੀ ਹੋਵੇ ਤਾਂ ਨਸੀਬ ਕਦੇ ਬੁਰਾ ਨਹੀਂ ਹੁੰਦਾ। ਜਦ ਤੱਕ ਤੁਸੀਂ ਡਰਦੇ ਰਹੋਗੇ, ਜਦ ਤੱਕ ਤੁਹਾਡੀ ਜ਼ਿੰਦਗੀ ਦੇ ਫੈਸਲੇ ਲੋਕ ਹੀ ਰਹਿੰਦੇ ਰਹਿਣਗੇ। ਤੁਹਾਡੀ ਹਰ ਕੋਸ਼ਿਸ਼ ਨਾਲ ਕਾਮਯਾਬੀ ਮਿਲੇ ਇਹ ਜ਼ਰੂਰੀ ਤਾਂ ਨਹੀਂ, ਪਰ ਹਰ ਕਾਮਯਾਬੀ ਦੇ ਪਿੱਛੇ ਇੱਕ ਕੋਸ਼ਿਸ਼ ਜ਼ਰੂਰ ਹੁੰਦੀ ਹੈ। ਪਰਮਾਤਮਾ ਤੁਹਾਨੂੰ ਸਿਰਫ ਰਸਤਾ ਦਿਖਾ ਸਕਦੇ ਨੇ, ਪਰ ਉਸ ਰਸਤੇ 'ਤੇ ਚੱਲਣਾ ਸਾਡਾ ਕੰਮ ਹੈ। ਜੇਕਰ ਤੁਸੀਂ ਚੱਲਣਾ ਹੀ ਨਹੀਂ ਚਾਹੁੰਦੇ ਤਾਂ ਤੁਹਾਡਾ ਪਰਮਾਤਮਾ ਨੂੰ ਦੋਸ਼ੀ ਮੰਨਣਾ ਗਲਤ ਹੈ। ਤੁਹਾਡਾ ਪਰਿਵਾਰ ਕਿੰਨਾ ਅਮੀਰ ਹੈ ਇਹ ਜ਼ਰੂਰੀ ਨਹੀਂ, ਬਸ ਇਹ ਜ਼ਰੂਰੀ ਹੈ ਕਿ ਤੁਹਾਡਾ ਪਰਿਵਾਰ ਕਿੰਨਾ ਖੁਸ਼ ਹੈ। ਕੁਝ ਰਿਸ਼ਤੇ ਕਿਰਾਏ ਦੇ ਮਕਾਨ ਦੇ ਜਿਹੋ ਜਿਹੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਜਿੰਨਾ ਵੀ ਸਜਾ ਲਓ, ਉਹ ਕਦੇ ਆਪਣੇ ਨਹੀਂ ਬਣਦੇ। ਕਿਸੇ ਨੂੰ ਧੋਖਾ ਦੇਣਾ ਇੱਕ ਕਰਜ਼ ਹੈ, ਉਹ ਇੱਕ ਕਿਸੇ ਦੂਜੇ ਦੇ ਹੱਥਾਂ 'ਚੋਂ ਖਾ ਕੇ ਸਾਨੂੰ ਚੁਕਾਉਣਾ ਪੈਂਦਾ ਹੈ। ਕੁਝ ਲੋਕ ਚੱਪਲ ਦੀ ਤਰ੍ਹਾਂ ਹੁੰਦੇ ਨੇ, ਸਾਥ ਤਾਂ ਦਿੰਦੇ ਨੇ ਪਰ ਪਿੱਛੋਂ ਦੀ ਚਿੱਕੜ ਵੀ ਸਿੱਟੀ ਜਾਂਦੇ ਨੇ। ਰਿਸ਼ਤੇ ਹੌਲੀ-ਹੌਲੀ ਹੀ ਖਤਮ ਹੁੰਦੇ ਨੇ, ਪਤਾ ਬਸ ਅਚਾਨਕ ਚੱਲਦਾ ਏ। ਇਨਸਾਨ ਉਹਨਾਂ ਚੀਜ਼ਾਂ ਨਾਲ ਘੱਟ ਬਿਮਾਰ ਹੁੰਦਾ ਹੈ ਜੋ ਉਹ ਖਾਂਦਾ ਹੈ, ਜ਼ਿਆਦਾ ਤਾਂ ਬਿਮਾਰ ਉਹ ਉਹਨਾਂ ਚੀਜ਼ਾਂ ਨਾਲ ਹੁੰਦਾ ਹੈ ਜੋ ਉਸਨੂੰ ਅੰਦਰ ਹੀ ਅੰਦਰ ਖਾਂਦੀਆਂ ਨੇ। ਛਿਪਦਾ ਸੂਰਜ ਇਸ ਗੱਲ ਦਾ ਪ੍ਰਤੀਕ ਹੈ ਕਿ ਅੰਤ ਵੀ ਇੰਨਾ ਸੋਹਣਾ ਹੋ ਸਕਦਾ ਹੈ। ਸੁੱਖ ਚਾਹੁੰਦੇ ਹੋ ਤਾਂ ਰਾਤ ਨੂੰ ਜਾਗਣਾ ਨਹੀਂ, ਸ਼ਾਂਤੀ ਚਾਹੁੰਦੇ ਹੋ ਤਾਂ ਦਿਨ 'ਚ ਸੌਣਾ ਨਹੀਂ, ਇੱਜ਼ਤ ਚਾਹੁੰਦੇ ਹੋ ਤਾਂ ਵਾਧੂ ਬੋਲਣਾ ਨਹੀਂ, ਪਿਆਰ ਚਾਹੁੰਦੇ ਹੋ ਤਾਂ ਆਪਣਿਆਂ ਨੂੰ ਕਦੇ ਛੱਡਣਾ ਨਹੀਂ। ਜਦ ਕੋਈ ਦਿਲ ਦੁਖਾਵੇ ਤਾਂ ਸਭ ਤੋਂ ਵਧੀਆ ਹੈ ਕਿ ਸਾਨੂੰ ਚੁੱਪ ਕਰ ਜਾਣਾ ਚਾਹੀਦਾ ਹੈ। ਜਿਨ੍ਹਾਂ ਨੂੰ ਅਸੀਂ ਜਵਾਬ ਨਹੀਂ ਦਿੰਦੇ, ਉਹਨਾਂ ਨੂੰ ਫਿਰ ਸਮਾਂ ਜਵਾਬ ਦਿੰਦਾ ਹੈ। ਜ਼ਿੰਦਗੀ 'ਚ ਜਿੰਨਾ ਸ਼ਾਂਤ ਰਹੋਗੇ, ਓਨਾ ਹੀ ਆਪਣੇ ਆਪ ਨੂੰ ਮਜ਼ਬੂਤ ਪਾਓਗੇ, ਕਿਉਂਕਿ ਲੋਹਾ ਠੰਡਾ ਹੋਣ ਤੋਂ ਬਾਅਦ ਹੀ ਮਜ਼ਬੂਤ ਹੁੰਦਾ ਹੈ। ਜਦ ਪਰਮਾਤਮਾ ਤੁਹਾਡੇ ਕੋਲੋਂ ਕੁਝ ਵਾਪਸ ਲੈਂਦਾ ਹੈ, ਇਹ ਨਾ ਸੋਚੋ ਕਿ ਉਸਨੇ ਤੁਹਾਨੂੰ ਸਜ਼ਾ ਦਿੱਤੀ ਹੈ। ਹੋ ਸਕਦਾ ਹੈ ਉਸਨੇ ਤੁਹਾਡੇ ਹੱਥ ਖਾਲੀ ਕੀਤੇ ਹੋਣ ਪਹਿਲਾਂ ਤੋਂ ਕੁਝ ਹੋਰ ਵਧੀਆ ਦੇਣ ਲਈ।
ਕਰਮ ਉਹ ਨਹੀਂ ਜਿਹਦਾ ਨਤੀਜਾ ਸਹੀ ਹੋਵੇ, ਜਦੋਂ ਕਿ ਸਹੀ ਕਰਮ ਉਹ ਹੈ ਜਿਹਦਾ ਫੈਸਲਾ ਕਦੇ ਗਲਤ ਨਾ ਹੋਵੇ। ਬੇਇੱਜ਼ਤੀ ਦਾ ਜਵਾਬ ਇੰਨੀ ਇੱਜ਼ਤ ਨਾਲ ਦੇਵੋ ਕਿ ਸਾਹਮਣੇ ਵਾਲਾ ਵੀ ਸ਼ਰਮਿੰਦਾ ਹੋ ਜਾਵੇ। ਕੁਝ ਰਸਤਿਆਂ 'ਤੇ ਤੁਸੀਂ ਇਕੱਲੇ ਹੀ ਚੱਲਦੇ ਹੋ, ਨਾ ਕੋਈ ਪਰਿਵਾਰ, ਨਾ ਕੋਈ ਦੋਸਤ, ਨਾ ਕੋਈ ਸਾਥੀ, ਦੂਜਾ ਕੋਈ ਨਹੀਂ ਹੁੰਦਾ ਨਾਲ, ਸਿਰਫ ਤੁਸੀਂ ਤੇ ਤੁਹਾਡੀ ਹਿੰਮਤ ਹੁੰਦੀ ਹੈ। ਸੱਚਾ ਮਿੱਤਰ ਉਹ ਹੀ ਹੈ ਜੋ ਉਸ ਸਮੇਂ ਵਿੱਚ ਤੁਹਾਡੇ ਨਾਲ ਖੜਾ ਹੋਵੇ ਜਦ ਸਾਰੀ ਦੁਨੀਆ ਤੁਹਾਡੇ ਖਿਲਾਫ ਹੋਵੇ। ਘਰ ਦੇ ਅੰਦਰ ਜੀ ਭਰ ਕੇ ਰੋ ਲਓ, ਪਰ ਦਰਵਾਜ਼ਾ ਹਮੇਸ਼ਾ ਹੱਸ ਕੇ ਹੀ ਖੋਲ੍ਹੋ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਸਾਹਮਣੇ ਵਾਲਾ ਅੰਦਰ ਤੋਂ ਟੁੱਟ ਚੁੱਕਾ ਹੈ, ਲੋਕ ਉਸ ਦਾ ਜੀ ਭਰ ਕੇ ਫਾਇਦਾ ਉਠਾਉਂਦੇ ਨੇ। ਯਾਦ ਰੱਖਣਾ, ਕਿਸੇ ਨੂੰ ਭੁੱਲ ਕੇ ਆਪਣਾ ਦੁੱਖ ਨਾ ਦੱਸਣਾ, ਕਿਉਂਕਿ ਇੱਥੇ ਥੋੜ੍ਹਾ ਜਿਹਾ ਵੀ ਤਮਾਸ਼ਾ ਬਣਨ ਨੂੰ ਟਾਈਮ ਨਹੀਂ ਲੱਗਦਾ। ਤੁਸੀਂ ਥੱਲੇ ਗਿਰ ਕੇ ਦੇਖੋ, ਤੁਹਾਨੂੰ ਕੋਈ ਨਹੀਂ ਉਠਾਉਣ ਆਏਗਾ। ਤੁਸੀਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਦੇਖੋ, ਤੁਹਾਨੂੰ ਗਿਰਾਉਣ ਲਈ ਸਾਰੇ ਆ ਜਾਣਗੇ। ਮਿੱਠਾ ਝੂਠ ਬੋਲਣ ਤੋਂ ਚੰਗਾ ਏ ਕੌੜਾ ਸੱਚ ਬੋਲਿਆ ਜਾਵੇ। ਇਸ ਨਾਲ ਤੁਹਾਨੂੰ ਸੱਚੇ ਦੁਸ਼ਮਣ ਜ਼ਰੂਰ ਮਿਲਣਗੇ, ਪਰ ਝੂਠੇ ਦੋਸਤ ਨਹੀਂ ਮਿਲਦੇ। ਜ਼ਿੰਦਗੀ ਤੋਂ ਵੱਡਾ ਕੋਈ ਸਕੂਲ ਨਹੀਂ ਤੇ ਮੁਸ਼ਕਲਾਂ ਤੋਂ ਵੱਡਾ ਕੋਈ ਐਗਜ਼ਾਮ ਨਹੀਂ, ਸਮੇਂ ਤੋਂ ਵੱਡਾ ਕੋਈ ਟੀਚਰ ਨਹੀਂ। ਰਿਸ਼ਤਾ ਉਹੀ ਕਾਮਯਾਬ ਹੁੰਦਾ ਜਿਹੜਾ ਦੋਨੋਂ ਪਾਸੇ ਨਿਭਾਇਆ ਜਾਵੇ, ਕਿਉਂਕਿ ਇੱਕ ਪਾਸੇ ਤਾਂ ਸੇਕ ਕੇ ਰੋਟੀ ਵੀ ਨਹੀਂ ਬਣਾਈ ਜਾਂਦੀ। ਹਮੇਸ਼ਾ ਯਾਦ ਰੱਖੋ, ਚਾਹ 'ਚ ਚੀਨੀ ਤੇ ਗਲਤ ਲੋਕਾਂ ਨਾਲ ਨੇੜਤਾ ਹਮੇਸ਼ਾ ਘੱਟ ਹੀ ਰੱਖਣੀ ਚਾਹੀਦੀ ਹੈ। ਪਾਣੀ 'ਚ ਗਿਰਨ ਨਾਲ ਕਿਸੇ ਦੀ ਮੌਤ ਨਹੀਂ ਹੁੰਦੀ, ਮੌਤ ਜਦ ਹੁੰਦੀ ਹੈ ਜਦ ਉਸਨੂੰ ਤੈਰਨਾ ਨਹੀਂ ਆਉਂਦਾ। ਉਸੇ ਤਰ੍ਹਾਂ ਹਾਲਾਤ ਕਦੇ ਮੁਸ਼ਕਲ ਨਹੀਂ ਬਣਦੇ, ਮੁਸ਼ਕਲਾਂ ਜਦ ਬਣਦੀਆਂ ਨੇ ਜਦ ਸਾਨੂੰ ਹਾਲਾਤਾਂ ਨਾਲ ਸਾਹਮਣਾ ਨਹੀਂ ਕਰਨਾ ਆਉਂਦਾ। ਦੁੱਖ 'ਚ ਰੱਬ ਨੂੰ ਸਿਰਫ ਉਹੀ ਯਾਦ ਕਰ ਸਕਦਾ ਹੈ ਜੋ ਸੁੱਖ ਵਿੱਚ ਰੱਬ ਦਾ ਸਭ ਤੋਂ ਵੱਧ ਧੰਨਵਾਦ ਕਰਦਾ ਹੋਵੇ। ਜੇਕਰ ਜ਼ਿੰਦਗੀ 'ਚ ਕੁਝ ਪਾਉਣਾ ਚਾਹੁੰਦੇ ਹੋ ਤਾਂ ਆਪਣੇ ਆਪ 'ਤੇ ਹਮੇਸ਼ਾ ਭਰੋਸਾ ਰੱਖੋ, ਕਿਸੇ ਦੂਜੇ 'ਤੇ ਆਸ ਨਾ ਰੱਖੋ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ ਜੀ। ਸਾਰੇ ਆਖੋ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।